ਲੋੜਵੰਦਾਂ ਨੂੰ ਕੰਬਲ ਵੰਡ ਕੇ ਠੰਡ ਦੇ
ਚੇਅਰਮੈਨ ਸ਼੍ਰੀਮਤੀ ਤਰਲੋਚਨ ਕੌਰ ਬਾਠ ਜੀ ਅੱਜ ਕਸਬਾ ਕਾਠਗੜ੍ਹ ਦੇ ਇਲਾਕੇ ਦੇ ਇੱਕ ਪਿੰਡ ਵਿੱਚ ਸੇਵਾ ਕਰਦੇ ਹੋਏ ਫਿਰ ਨਜ਼ਰ ਆਏ, ਜਿੱਥੇ ਉਹਨਾਂ ਨੇ ਲੋੜਵੰਦ ਪਰਿਵਾਰ ਜੋ ਨੰਗੇ ਪੈਰੀਂ ਘੁੰਮ ਰਹੇ ਸਨ, ਉਹਨਾਂ ਦੇ ਪੈਰਾਂ 'ਚ ਚੱਪਲਾਂ ਪਾ ਕੇ ਆਪਣੀ ਸੇਵਾ ਨਿਭਾਉਂਦੇ ਹੋਏ ਨਜ਼ਰ ਆਏ ਹਨ।
ਜੋ ਪਿਆਰ ਦਾ
ਜੋ ਇਸ ਤਰ੍ਹਾਂ ਲੋੜਵੰਦ ਲੋਕਾਂ ਦੀ ਸੇਵਾ ਕਰਦੇ ਹੋਏ ਨਜ਼ਰ ਆਉਂਦੇ ਹਨ, ਸਾਨੂੰ ਚਾਹੀਦਾ ਹੈ ਕਿ ਇਹਨਾਂ ਦੀ ਹੌਸਲਾ ਵਧਾਈ ਕਰਨ ਲਈ ਸਾਨੂੰ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਵੀ ਜ਼ਰੂਰ ਕਰਨਾ ਚਾਹੀਦਾ ਹੈ, ਜੋ ਇਹ ਹੋਰ ਵੀ ਵੱਧ ਚੜ੍ਹ ਕੇ ਇਹਨਾਂ ਲੋੜਵੰਦ ਲੋਕਾਂ ਤੱਕ ਪਹੁੰਚ ਕੇ ਉਹਨਾਂ ਦੀ ਸੇਵਾ ਕਰਨ। ਇਸ ਸੇਵਾ ਬਾਰੇ ਅਗਲੀ ਜਾਣਕਾਰੀ ਲੈਂਦੇ ਹਨ ਸ਼੍ਰੀਮਤੀ ਤਰਲੋਚਨ ਕੌਰ ਬਾਠ, ਜੋ ਚੰਡੀਗੜ੍ਹ ਤੋਂ ਆਪਣਾ Anti Caste Social Welfare Movements Society ਚਲਾ ਰਹੇ ਹਨ।
ਬਚ ਕੇ ਰਹਿਣਾ ਸਮਾਜ ਨੂੰ ਦੱਸਿਆ ਜਾਂਦਾ ਏ। ਬਾਠ ਤਰਲੋਚਨ ਨੇ 2016 ਵਿੱਚ ਸੰਸਥਾ ਨੂੰ ਲੈ ਆਉਂਦਾ ਏ। ਜਸਵੀਰ ਬੁਰਜੀਆ ਜੁਗ ਜੁਗ ਵਸੇ, ਜਸਵੀਰ ਬੁਰਜੀਆ ਏ ਜੁਗ ਜੁਗ ਵਸੇ, ਜੋ ਸਭ ਦੇ ਕੰਮ ਆਉਂਦੀ ਏ। ਇਹ ਸੰਸਥਾ ਸਭ ਦੀ ਸਾਂਝੀ ਏ, ਜੋ ਪਿਆਰ ਦਾ ਪਾਠ ਪੜ੍ਹਾਉਂਦੀ ਏ।
ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਜਿਹੜੇ ਅੱਜ ਤੁਸੀਂ ਪਿੰਡ ਮਾਜਰਾ ਜੱਟਾਂ ਪਹੁੰਚੇ, ਤੁਹਾਨੂੰ ਇਹਨਾਂ ਬਾਰੇ ਕਿੱਦਾਂ ਪਤਾ ਲੱਗਿਆ ਜੀ?
ਮੈਂ ਨਾ ਜੀ 2 ਮਹੀਨਿਆਂ ਤੋਂ, ਪਿਛਲੇ 2 ਮਹੀਨਿਆਂ ਤੋਂ ਇੱਧਰ ਨਵਾਂ ਸ਼ਹਿਰ ਜ਼ਿਲ੍ਹੇ 'ਚ ਬਲਾਚੌਰ ਸਾਈਡ ਹੀ ਇਹ ਕੰਮ ਕਰ ਰਹੀ ਹਾਂ, ਜਿੱਥੇ ਕਿ ਲੋੜਵੰਦ ਪਰਿਵਾਰ ਹੈ। ਅਸੀਂ ਪਿਛਲੇ ਹਫਤੇ ਇੱਥੋਂ ਲੰਘੇ ਸੀ, ਮੈਂ ਇਹ ਬੱਚੇ ਦੇਖੇ ਕਿ ਨੰਗੇ ਪੈਰੀਂ ਸੀ। ਉਸ ਟਾਈਮ ਤਾਂ ਸਾਡੇ ਕੋਲ ਸੀ ਨਹੀਂ। ਫਿਰ ਮੇਰੇ ਮਨ 'ਚ ਆਇਆ ਕਿ ਮੈਂ ਉਹ ਕਰਾਂ। ਫਿਰ ਮੈਂ ਤੁਹਾਡੇ ਨਾਲ ਵੀ, ਰਜੇਸ਼ ਰਿਪੋਰਟਰ, ਤੁਹਾਡੇ ਨਾਲ ਸੰਪਰਕ ਕੀਤਾ ਤਾਂ ਮੈਨੂੰ ਨਹੀਂ ਸੀ ਪਤਾ ਇਹਦਾ ਨਾਮ ਪਿੰਡ ਦਾ। ਫਿਰ ਇਹ ਲੱਭ ਕੇ ਤਾਂ ਇਹ ਅੱਜ ਅਸੀਂ ਇਹਨਾਂ ਨੂੰ, ਇਹਨਾਂ ਦੇ ਪੈਰਾਂ 'ਚ ਚੱਪਲ ਪਾਉਣ ਆਏ।
ਅੱਜ ਤੁਹਾਨੂੰ ਕਿੱਦਾਂ ਲੱਗਿਆ ਜਿੱਦਾਂ ਇਹਨਾਂ ਦੇ ਨੰਗੇ ਪੈਰਾਂ 'ਚ ਤੁਸੀਂ ਚੱਪਲਾਂ ਪਾਈਆਂ?
ਮੈਨੂੰ ਤਾਂ ਚਲੋ ਹੈ ਨਾ, ਕੀ ਲੱਗਣਾ, ਮੇਰੀ ਸੰਤੁਸ਼ਟੀ ਹੈ। ਬਟ ਇਹ ਸਾਰਾ ਕੁਝ ਹੀ ਜੋ ਵੀ ਆਪਾਂ ਕਰ ਰਹੇ ਹਾਂ ਹੈ ਨਾ, ਮੈਂ ਇਹ ਨਹੀਂ ਕਹੂੰਗੀ ਕਿ ਮੈਂ ਕਰ ਰਹੀ ਹਾਂ, ਇਹ ਬਾਬਾ ਨਾਨਕ ਦੀ ਮਿਹਰ ਨਾਲ ਕਰ ਰਹੇ ਹਾਂ। ਜਿੱਥੇ ਜਿੱਥੇ ਬਾਬਾ ਨਾਨਕ ਤੋਰੀ ਜਾ ਰਿਹਾ ਤਾਂ ਆਪਾਂ ਚੱਲੀ ਜਾ ਰਹੇ ਹਾਂ।
ਠੀਕ ਹੈ ਜੀ, ਧੰਨਵਾਦ।